ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕਸੀਨੋ ਦੇ ਬਾਹਰ ਬੰਦੂਕਧਾਰੀ ਨੇ ਚਲਾਈਆਂ ਅੰਨ੍ਹੇਵਾਹ ਗੋਲੀਆਂ, ਤਿੰਨ ਲੋਕਾਂ ਦੀ ਹੋਈ ਮੌਤ, ਤਿੰਨ ਜ਼ਖਮੀ। ਹਾਈ ਅਮਰੀਕੀ ਟੈਰਿਫਸ ਵਾਸਤੇ ਤਿਆਰ ਭਾਰਤ, ਵਿਆਪਕ ਵਪਾਰ ਸਮਝੌਤੇ ਤੇ ਬਣੀਆਂ ਨਜ਼ਰਾਂ। ਉਡਾਨ ਤੋਂ ਬਾਅਦ ਬੋਇੰਗ 787 ਦਾ ਇੰਜਨ ਹੋਇਆ ਫੇਲ, ਮੇਡੇ ਕਾਲ ਨਾਲ ਮਚੀ ਹਫੜਾ ਦਫੜੀ। ਹੁਣ ਖਬਰਾਂ ਵਿਸਤਾਰ ਦੇ ਨਾਲ। ਅਮਰੀਕਾ ਦੇ ਇੱਕ ਮਸ਼ਹੂਰ ਕਸੀਨੋ ਦੇ ਬਾਹਰ ਇੱਕ ਬੰਦੂਕਧਾਰੀ ਵਿਅਕਤੀ ਦੇ ਵੱਲੋਂ ਕਈ ਲੋਕਾਂ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਵਿਅਕਤੀ ਨੇ ਕਾਫੀ ਮੈਗਜ਼ੀਨ ਰੱਖੇ ਹੋਏ ਸੀ ਤੇ ਇੱਕ ਤੋਂ ਬਾਅਦ ਇੱਕ ਵਿਅਕਤੀਆਂ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਘਟਨਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ। ਉਧਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਸੀਨੋ ਦੇ ਬਾਹਰ ਖੜੇ ਸੁਰੱਖਿਆ ਕਰਮਚਾਰੀ ਦੇ ਨਾਲ ਵੀ ਇਸ ਦੀ ਮੁੱਠਭੇੜ ਹੋਈ ਹੈ। ਕਰਮਚਾਰੀ ਨੇ ਇਸ ਤੇ ਗੋਲੀਆਂ ਚਲਾਈਆਂ ਤੇ ਫਿਰ ਇਸ ਨੇ ਵੀ ਸੁਰੱਖਿਆ ਗਾਰਡ ਦੇ ਉੱਤੇ ਗੋਲੀਆਂ ਚਲਾਈਆਂ ਤੇ ਉਸ ਤੋਂ ਬਾਅਦ ਇਹ ਭੱਜਣ ਦੇ ਵਿੱਚ ਸਫਲ ਹੋ ਗਿਆ। ਪੁਲਿਸ ਇਸ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ। ਅਮਰੀਕਾ ਦੇ ਨਿਵਾਦਾ 'ਚ ਗੋਲੀਬਾਰੀ ਦੀ ਘਟਨਾ ਵਾਪਰੀ ਹੈ। ਇੱਕ ਬੰਦੂਕਧਾਰੀ ਨੇ ਰਾਜ ਦੇ ਰੈਨੋ ਸ਼ਹਿਰ ਦੇ ਸਭ ਤੋਂ ਵੱਡੇ ਕਸੀਨੋ ਦੇ ਬਾਹਰ ਅੰਨ੍ਹੇਵਾਹ ਗੋਲੀਬਾਰੀ ਕੀਤੀ, ਜਿਸ 'ਚ ਤਿੰਨ ਲੋਕਾਂ ਦੀ ਮੌਤ ਹੋ ਗਈ ਤੇ ਤਿੰਨ ਹੋਰ ਜ਼ਖਮੀ ਹੋ ਗਏ ਨੇ। ਪੁਲਿਸ ਨੇ ਸ਼ੱਕੀ ਨੂੰ ਗ੍ਰਿਫਤਾਰ ਕਰ ਲਿਆ ਹੈ। ਗ੍ਰੈਂਡ ਸੀਅਰਾ ਰਿਜ਼ੋਰਟ ਰੈਨੋ ਦੇ ਸਭ ਤੋਂ ਪ੍ਰਮੁੱਖ ਸਥਾਨਾਂ 'ਚੋਂ ਇੱਕ ਹੈ। 2024 ਦੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਇੱਥੇ ਸੰਗੀਤ ਸਮਾਰੋਹ, ਖੇਡ ਸਮਾਗਮ ਤੇ ਡੋਨਾਲਡ ਟਰੰਪ ਦੁਆਰਾ ਇੱਕ ਚੋਣ ਰੈਲੀ ਆਯੋਜਿਤ ਕੀਤੀ ਗਈ ਸੀ। ਕੈਲੀਫੋਰਨੀਆ ਸਰਹੱਦ ਦੇ ਨੇੜੇ ਝੀਲ ਤਾਹੋ ਦੇ ਉੱਤਰ ਪੂਰਬ 'ਚ ਸਥਿਤ ਇਹ ਸ਼ਹਿਰ ਗਰਮੀਆਂ ਦੇ ਵਿੱਚ ਇੱਕ ਪ੍ਰਸਿੱਧ ਸੈਰ ਸਪਾਟਾ ਸਥਾਨ ਹੈ। ਪੁਲਿਸ ਗੋਲੀਬਾਰੀ ਦੇ ਪਿੱਛੇ ਦੇ ਉਦੇਸ਼ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਾਂਚ ਕਰਨ ਵਾਲੇ ਪੁਲਿਸ ਅਧਿਕਾਰੀ ਨੇ ਆਖਿਆ ਹੈ ਕਿ ਜ਼ਖਮੀਆਂ 'ਚੋਂ ਦੋ ਦੀ ਹਾਲਤ ਗੰਭੀਰ ਹੈ, ਜਦਕਿ ਇੱਕ ਨੂੰ ਇਲਾਜ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਪੁਲਿਸ ਮੁਤਾਬਿਕ ਗੋਲੀਬਾਰੀ ਸ਼ਨੀਵਾਰ ਨੂੰ ਸਥਾਨਕ ਸਮੇਂ ਅਨੁਸਾਰ ਸਵੇਰੇ 7:30 ਵਜੇ ਹੋਈ। ਬੰਦੂਕਧਾਰੀ ਕੈਸੀਨੋ ਹੋਟਲ ਦੀ ਵੈਲੇ ਪਾਰਕਿੰਗ 'ਚ ਗਿਆ ਅਤੇ ਉੱਥੇ ਖੜੇ ਲੋਕਾਂ ਦੇ ਇੱਕ ਗਰੁੱਪ ਦੇ ਉੱਤੇ ਪਿਸਤੌਲ ਤਾਣ ਦਿੱਤੀ। ਸ਼ੁਰੂ ਦੇ ਵਿੱਚ ਉਸ ਦੀ ਬੰਦੂਕ ਨਹੀਂ ਚੱਲੀ, ਪਰ ਜਲਦੀ ਹੀ ਉਸਨੇ ਕਈ ਗੋਲੀਆਂ ਚਲਾਈਆਂ ਤੇ ਪਾਰਕਿੰਗ ਲਾਟ ਤੋਂ ਪੈਦਲ ਭੱਜ ਗਿਆ। ਭੱਜਦੇ ਸਮੇਂ ਉਸ ਦਾ ਸਾਹਮਣਾ ਇੱਕ ਹਥਿਆਰਬੰਦ ਕਸੀਨੋ ਸੁਰੱਖਿਆ ਗਾਰਡ ਨਾਲ ਹੋਇਆ। ਉਸਨੇ ਗਾਰਡ ਤੇ ਵੀ ਗੋਲੀਆਂ ਚਲਾਈਆਂ, ਜਿਸ ਦੇ ਜਵਾਬ 'ਚ ਗਾਰਡ ਨੇ ਵੀ ਗੋਲੀ ਚਲਾਈ। ਹਮਲਾਵਰ ਇੱਥੋਂ ਵੀ ਭੱਜਣ 'ਚ ਕਾਮਯਾਬ ਹੋ ਗਿਆ। ਇਸ ਤੋਂ ਬਾਅਦ ਹਮਲਾਵਰ ਨੇ ਪਾਰਕਿੰਗ ਲਾਟ 'ਚ ਗੱਡੀ ਚਲਾ ਰਹੇ ਵਿਅਕਤੀ ਨੂੰ ਗੋਲੀ ਮਾਰ ਦਿੱਤੀ, ਜਿਸ ਨਾਲ ਡਰਾਈਵਰ ਦੀ ਮੌਤ ਹੋ ਗਈ। ਪੁਲਿਸ ਅਧਿਕਾਰੀ ਕ੍ਰਿਸ ਕ੍ਰਾਫੋਰਥ ਨੇ ਕਿਹਾ ਕਿ ਪਹਿਲੀ ਗੋਲੀ ਚੱਲਣ ਦੇ 3 ਮਿੰਟਾਂ ਦੇ ਅੰਦਰ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਸ਼ੱਕੀ ਨੂੰ ਹੋਰ ਖੂਨ ਖਰਾਬਾ ਕਰਨ ਤੋਂ ਰੋਕਿਆ। ਪੁਲਿਸ ਅਨੁਸਾਰ ਹਮਲਾਵਰ ਕੋਲ ਕਈ ਬੰਦੂਕਾਂ ਦੇ ਮੈਗਜ਼ੀਨ ਸਨ। ਸ਼ੱਕੀ ਨੇ ਪੁਲਿਸ ਅਧਿਕਾਰੀਆਂ ਤੇ ਗੋਲੀਬਾਰੀ ਕੀਤੀ ਤੇ ਇੱਕ ਪੈਟਰੋਲਿੰਗ ਵਾਹਨ ਨੂੰ ਵੀ ਟੱਕਰ ਮਾਰ ਦਿੱਤੀ। ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ, ਜਿਸ 'ਚ ਸ਼ੱਕੀ ਜ਼ਖਮੀ ਹੋ ਗਿਆ ਹੈ। ਪੁਲਿਸ ਨੇ ਸ਼ੱਕੀ ਦੀ ਪਛਾਣ ਦਾ ਖੁਲਾਸਾ ਨਹੀਂ ਕੀਤਾ, ਪਰ ਆਖਿਆ ਹੈ ਕਿ ਉਹ ਗੰਭੀਰ ਹਾਲਤ ਦੇ ਵਿੱਚ ਹੈ। ਤੇ ਉਧਰ ਭਾਰਤ ਹਾਈ ਅਮਰੀਕੀ ਟੈਰਿਫਸ ਵਾਸਤੇ ਤਿਆਰੀ ਖਿੱਚ ਰਿਹਾ ਹੈ ਤੇ ਵਪਾਰਕ ਵਿਆਪਕ ਸਮਝੌਤੇ ਦੇ ਉੱਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਦਰਅਸਲ ਆਉਣ ਵਾਲੇ ਮਹੀਨਿਆਂ ਦੇ ਵਿੱਚ ਭਾਰਤ ਅਤੇ ਅਮਰੀਕਾ ਵਪਾਰਕ ਸਮਝੌਤਿਆਂ ਦੇ ਉੱਤੇ ਗੱਲਬਾਤ ਕਰ ਸਕਦੇ ਨੇ। ਇਹ ਸਮਝੌਤੇ ਬਹੁਤ ਸਾਰੀਆਂ ਗੱਲਬਾਤਾਂ ਦੇ ਉੱਤੇ ਟਿਕੇ ਹੋਏ ਨੇ।
ਅਮਰੀਕਾ ਵੱਲੋਂ 1 ਅਗਸਤ ਤੋਂ ਭਾਰਤੀ ਨਿਰਯਾਤ ਤੇ 20 ਤੋਂ 25% ਟੈਰਿਫ ਲਾਉਣ ਦੀ ਸੰਭਾਵਨਾ ਦੇ ਮੱਦੇਨਜ਼ਰ ਭਾਰਤ ਨੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਸਰਕਾਰੀ ਸਰੋਤਾਂ ਮੁਤਾਬਕ ਇਹ ਟੈਰਿਫ ਸਿਰਫ ਆਰੰਭਿਕ ਤੇ ਅਸਥਾਈ ਕਦਮ ਹੋ ਸਕਦਾ ਹੈ, ਜਦਕਿ ਭਾਰਤ ਅਮਰੀਕਾ ਨਾਲ ਵਿਆਪਕ ਵਪਾਰਕ ਸਮਝੌਤੇ ਵੱਲ ਵਧਣ ਦੀ ਯੋਜਨਾ ਬਣਾ ਰਿਹਾ ਹੈ। ਇਸ ਦੇ ਤਹਿਤ ਅਮਰੀਕੀ ਟੀਮ ਅਗਸਤ ਦੇ ਮੱਧ ਵਿੱਚ ਦਿੱਲੀ ਆਵੇਗੀ ਤੇ ਉਮੀਦ ਹੈ ਕਿ ਸਤੰਬਰ ਜਾਂ ਅਕਤੂਬਰ ਤੱਕ ਦੋਹਾਂ ਦੇ ਵਿਚਾਲੇ ਇੱਕ ਵਿਸਤ੍ਰਿਤ ਬਾਇਲੇਟਰਲ ਟ੍ਰੇਡ ਐਗਰੀਮੈਂਟ ਤੇ ਪਹੁੰਚ ਹੋ ਜਾਵੇਗੀ। ਗੱਲਬਾਤ ਦੇ ਕੇਂਦਰ ਬਿੰਦੂ ਨੇ ਟਰੰਪ ਪ੍ਰਸ਼ਾਸਨ ਵੱਲੋਂ ਵਿਸ਼ਵ ਟੈਰਿਫ ਦੇ ਤਹਿਤ 15 ਤੋਂ 20% ਟੈਰਿਫ ਲਗਾਉਣ ਦੀ ਚੇਤਾਵਨੀ। ਅਮਰੀਕਾ ਨਾਲ ਪਿਛਲੇ 5 ਚੱਕਰਾਂ ਦੀ ਗੱਲਬਾਤ ਹੋ ਚੁੱਕੀ ਹੈ। ਭਾਰਤ ਨੇ ਕੁਝ ਉਤਪਾਦਾਂ ਤੇ ਟੈਰਿਫ ਘਟਾਉਣ ਦੀ ਪੇਸ਼ਕਸ਼ ਕੀਤੀ ਹੈ। ਜੈਨੇਟਿਕਲੀ ਮੋਡੀਫਾਈਡ ਸੋਇਆਬੀਨ, ਮੱਕੀ ਤੇ ਡੇਅਰੀ ਉਤਪਾਦਾਂ ਦੀ ਆਯਾਤ ਤੇ ਭਾਰਤ ਨੇ ਸਖਤ ਇਨਕਾਰ ਕੀਤਾ ਹੈ। ਭਾਰਤ ਦੀ ਨੀਤੀ ਗੈਰ ਟੈਰਿਫ ਰੁਕਾਵਟਾਂ ਨੂੰ ਘਟਾਉਣ ਅਤੇ ਮਾਰਕੀਟ ਖੋਲ੍ਹਣ ਵੱਲ ਕੇਂਦਰਿਤ ਹੈ। 2024 'ਚ 129 ਬਿਲੀਅਨ ਡਾਲਰ ਦਾ ਵਪਾਰ, ਕੁੱਲ ਦੋ ਪੱਖੀ ਵਪਾਰ 129 ਬਿਲੀਅਨ ਡਾਲਰ ਦਾ ਰਿਹਾ ਹੈ, ਜਿਸ 'ਚ ਭਾਰਤ ਨੇ ਲਗਭਗ 46 ਬਿਲੀਅਨ ਡਾਲਰ ਦਾ ਵਪਾਰ ਅਧਿਸ਼ੇਸ਼ ਹਾਸਲ ਕੀਤਾ ਹੈ। ਭਾਰਤ ਨੇ ਬ੍ਰਿਕਸ ਦੇਸ਼ਾਂ ਖਿਲਾਫ ਆ ਰਹੀਆਂ ਅਮਰੀਕੀ ਟੈਰਿਫ ਚੇਤਾਵਨੀਆਂ, ਡੀ ਡਾਲਰਾਈਜੇਸ਼ਨ ਅਤੇ ਰੂਸੀ ਤੇਲ ਦੀ ਖਰੀਦ ਸਣੇ ਹੋਰ ਮਸਲਿਆਂ ਦੇ ਮੱਦੇਨਜ਼ਰ ਅਜੇ ਨਵੇਂ ਵਪਾਰਕ ਸੁਝਾਅ ਰੋਕ ਰੱਖੇ ਨੇ। ਭਾਰਤੀ ਅਧਿਕਾਰੀਆਂ ਨੇ ਉਮੀਦ ਜਤਾਈ ਹੈ ਕਿ ਭਾਰਤੀ ਨਿਰਯਾਤਕਾਰਾਂ ਨੂੰ ਹੋਰ ਮੁਲਕਾਂ ਨਾਲੋਂ ਵਧੇਰੇ ਰਿਆਇਤ ਮਿਲੇਗੀ। ਜੇਕਰ ਵਪਾਰਕ ਸਮਝੌਤਾ ਨਾ ਹੋਇਆ ਤਾਂ ਭਾਰਤੀ ਨਿਰਯਾਤ ਤੇ ਔਸਤ 26% ਟੈਰਿਫ ਲੱਗ ਸਕਦਾ ਹੈ, ਜੋ ਕਿ ਵੀਅਤਨਾਮ, ਜਾਪਾਨ ਜਾਂ ਯੂਰਪੀ ਸੰਘ ਨਾਲੋਂ ਵੀ ਵਧੀਆ ਹੋਵੇਗਾ। ਭਾਰਤ ਲਈ ਇਹ ਸਮਾਂ ਹੈ ਕਿ ਉਹ ਅਮਰੀਕਾ ਨਾਲ ਮਜ਼ਬੂਤ ਅਤੇ ਚੰਗੇ ਵਪਾਰਕ ਸੰਬੰਧ ਬਣਾਉਣ ਲਈ ਸਮਝਦਾਰੀ ਤੇ ਰਣਨੀਤੀ ਦੇ ਨਾਲ ਅੱਗੇ ਵਧੇ। ਤੇ ਉਧਰ ਉਡਾਨ ਤੋਂ ਕੁਝ ਹੀ ਮਿੰਟਾਂ ਬਾਅਦ ਬੋਇੰਗ 787 ਦਾ ਇੰਜਨ ਫੇਲ ਹੋ ਗਿਆ ਤੇ ਮੇਡੇ ਕਾਲ ਦੇ ਨਾਲ ਹਫੜਾ ਦਫੜੀ ਮਚ ਗਈ। ਅਮਰੀਕਾ 'ਚ ਉਸ ਵੇਲੇ ਵੱਡਾ ਹੜਕੰਪ ਮਚਿਆ ਜਦੋਂ ਯੂਨਾਈਟਿਡ ਏਅਰਲਾਈਨਸ ਦੀ ਇੱਕ ਅੰਤਰਰਾਸ਼ਟਰੀ ਉਡਾਨ ਨੂੰ ਟੇਕ ਆਫ ਤੋਂ ਕੁਝ ਮਿੰਟਾਂ ਬਾਅਦ ਹੀ ਐਮਰਜੈਂਸੀ ਸਥਿਤੀ ਦਾ ਸਾਹਮਣਾ ਕਰਨਾ ਪਿਆ। ਉਡਾਨ ਇੱਕ ਬੋਇੰਗ 787-8 ਡ੍ਰੀਮ ਲਾਈਨਰ ਦੁਆਰਾ ਚਲਾਈ ਜਾ ਰਹੀ ਸੀ, ਜੋ ਵਾਸ਼ਿੰਗਟਨ ਡਲਾਸ ਹਵਾਈ ਅੱਡੇ ਤੋਂ ਜਰਮਨੀ ਦੇ ਮਿਊਨਿਖ ਲਈ ਰਵਾਨਾ ਹੋਈ ਸੀ। ਸਾਰੇ ਹੀ ਯਾਤਰੀ ਫਿਲਹਾਲ ਸੁਰੱਖਿਅਤ ਦੱਸੇ ਜਾਂਦੇ ਨੇ। ਅਮਰੀਕਾ 'ਚ ਯੂਨਾਈਟਿਡ ਏਅਰਲਾਈਨਸ ਦੇ ਬੋਇੰਗ 787-8 ਡ੍ਰੀਮਲਾਈਨਰ ਦਾ ਖੱਬਾ ਇੰਜਨ ਉਡਾਨ ਦੌਰਾਨ ਖਰਾਬ ਹੋ ਗਿਆ। ਹਾਦਸੇ ਦੇ ਸਮੇਂ ਜਹਾਜ਼ 5000 ਫੁੱਟ ਦੀ ਉਚਾਈ ਤੇ ਸੀ, ਜਿਸ ਤੋਂ ਬਾਅਦ ਪਾਇਲਟਾਂ ਨੇ ਮੇਡੇ ਕਾਲ ਭੇਜਿਆ ਏ। ਇਹ ਹਾਦਸਾ 25 ਜੁਲਾਈ ਨੂੰ ਹੋਇਆ ਸੀ, ਜਿਸ ਦੀ ਖਬਰ ਹੁਣ ਸਾਹਮਣੇ ਆਈ ਹੈ। ਪਾਇਲਟਾਂ ਨੇ ਏਅਰ ਟ੍ਰੈਫਿਕ ਕੰਟਰੋਲਰ ਦੇ ਸਹਿਯੋਗ ਦੇ ਨਾਲ ਸਥਿਤੀ ਨੂੰ ਸੰਭਾਲਿਆ। ਫਲਾਈਟ ਅਵੇਅਰ ਦੇ ਅਨੁਸਾਰ ਜਹਾਜ਼ 2 ਘੰਟੇ 38 ਮਿੰਟ ਤੱਕ ਹਵਾ 'ਚ ਰਿਹਾ। ਇਹ ਰਾਜਧਾਨੀ ਵਾਸ਼ਿੰਗਟਨ ਦੇ ਉੱਤਰ ਪੱਛਮ 'ਚ ਚੱਕਰ ਲਗਾ ਰਹੀ ਸੀ ਤਾਂ ਜੋ ਤੇਲ ਖਾਲੀ ਕੀਤਾ ਜਾ ਸਕੇ, ਤਾਂ ਜੋ ਲੈਂਡਿੰਗ ਲਈ ਭਾਰ ਘਟਾ ਸਕੇ। 12 ਜੂਨ ਨੂੰ ਅਹਿਮਦਾਬਾਦ 'ਚ ਹਾਦਸਾਗ੍ਰਸਤ ਹੋਣ ਵਾਲਾ ਏਅਰ ਇੰਡੀਆ ਦਾ ਜਹਾਜ਼ ਬੋਇੰਗ 787-8 ਡ੍ਰੀਮਲਾਈਨਰ ਸੀ। ਇਹ ਜਹਾਜ਼ ਉਡਾਨ ਭਰਨ ਤੋਂ ਸਿਰਫ 2 ਮਿੰਟ ਬਾਅਦ ਹੀ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ 'ਚ 270 ਲੋਕਾਂ ਦੀ ਜਾਨ ਚਲੀ ਗਈ। ਬੋਇੰਗ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਵਪਾਰਕ ਜਹਾਜ਼ ਨਿਰਮਾਤਾ ਕੰਪਨੀ ਹੈ। ਫਰਾਂਸ ਦੀ ਏਅਰਬਸ ਪਿਛਲੇ ਮਹੀਨੇ ਹੀ ਸਭ ਤੋਂ ਵੱਡੀ ਵਪਾਰਕ ਜਹਾਜ਼ ਨਿਰਮਾਤਾ ਬਣ ਗਈ। ਯੂਨਾਈਟਿਡ ਏਅਰਲਾਈਨਸ ਦੇ ਪਾਇਲਟਾਂ ਨੇ 5000 ਫੁੱਟ ਦੀ ਉਚਾਈ ਤੇ ਬਾਲਣ ਖਾਲੀ ਕਰਨ ਦੀ ਇਜਾਜ਼ਤ ਮੰਗੀ ਸੀ।
ਇਸ ਤੋਂ ਬਾਅਦ ATC ਨੇ ਉਹਨਾਂ ਨੂੰ ਦੂਜੀਆਂ ਉਡਾਨਾਂ ਤੋਂ ਸੁਰੱਖਿਅਤ ਦੂਰੀ ਬਣਾਈ ਰੱਖਣ ਲਈ ਨਿਰਦੇਸ਼ ਦਿੱਤੇ। ਈਂਧਨ ਖਾਲੀ ਕਰਨ ਤੋਂ ਬਾਅਦ ਪਾਇਲਟਾਂ ਨੇ ਇੰਸਟਰੂਮੈਂਟ ਲੈਂਡਿੰਗ ਸਿਸਟਮ ਦੀ ਵਰਤੋਂ ਕਰਕੇ ਰਨਵੇ 19 ਸੈਂਟਰ ਤੇ ਲੈਂਡ ਕਰਨ ਦੀ ਇਜਾਜ਼ਤ ਮੰਗੀ। ਲੈਂਡਿੰਗ ਤੋਂ ਬਾਅਦ ਇੰਜਨ 'ਚ ਖਰਾਬੀ ਕਾਰਨ ਜਹਾਜ਼ ਆਪਣੇ ਆਪ ਰਨਵੇ ਤੋਂ ਨਹੀਂ ਹਟ ਸਕਿਆ ਅਤੇ ਇਸ ਨੂੰ ਖਿੱਚਣਾ ਪਿਆ। ਜਹਾਜ਼ ਸੋਮਵਾਰ ਤੱਕ ਵਾਸ਼ਿੰਗਟਨ ਡਲਾਸ ਹਵਾਈ ਅੱਡੇ ਤੇ ਖੜ੍ਹਾ ਰਿਹਾ। ਇਸ ਘਟਨਾ 'ਚ ਕੋਈ ਜ਼ਖਮੀ ਨਹੀਂ ਹੋਇਆ। ਯੂਨਾਈਟਿਡ ਏਅਰਲਾਈਨਜ਼ ਅਤੇ ਹਵਾਈ ਅਧਿਕਾਰੀਆਂ ਨੇ ਤਕਨੀਕੀ ਨੁਕਸ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਮਰੀਕਾ ਦੇ ਡੈਨਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਅਮਰੀਕਨ ਏਅਰਲਾਈਨਜ਼ ਦੇ ਬੋਇੰਗ 737 ਮੈਕਸ 8 ਜਹਾਜ਼ ਦੀ ਉਡਾਨ ਲੈਂਡਿੰਗ ਗੀਅਰ 'ਚ ਅਸਫਲਤਾ ਕਾਰਨ ਰੋਕਣੀ ਪਈ। ਇਸ ਦੌਰਾਨ ਜਹਾਜ਼ ਦੇ ਪਿਛਲੇ ਹਿੱਸੇ 'ਚ ਅੱਗ ਲੱਗ ਗਈ। ਇਹ ਉਡਾਨ ਮਿਆਮੀ ਜਾ ਰਹੀ ਸੀ। ਜਹਾਜ਼ 'ਚ ਕੁੱਲ 173 ਯਾਤਰੀ ਅਤੇ 6 ਚਾਲਕ ਦਲ ਦੇ ਮੈਂਬਰ ਸਵਾਰ ਸਨ। ਸਵਾਰੀਆਂ ਨੂੰ ਐਮਰਜੈਂਸੀ ਸਲਾਈਡਾਂ ਰਾਹੀਂ ਬਾਹਰ ਕੱਢਿਆ ਗਿਆ ਹੈ। ਇਸ ਹਾਦਸੇ ਦੇ ਵਿੱਚ 6 ਲੋਕਾਂ ਨੂੰ ਮਾਮੂਲੀ ਸੱਟਾਂ ਲੱਗੀਆਂ, ਜਿਨ੍ਹਾਂ 'ਚੋਂ ਇੱਕ ਨੂੰ ਹਸਪਤਾਲ ਭਰਤੀ ਕਰਾਇਆ ਗਿਆ। ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਅਤੇ ਏਅਰਲਾਈਨਜ਼ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਨੇ। ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕਸੀਨੋ ਦੇ ਬਾਹਰ ਬੰਦੂਕਧਾਰੀ ਨੇ ਚਲਾਈਆਂ ਅੰਨ੍ਹੇਵਾਹ ਗੋਲੀਆਂ, ਤਿੰਨ ਲੋਕਾਂ ਦੀ ਹੋਈ ਮੌਤ, ਤਿੰਨ ਜ਼ਖਮੀ। ਹਾਈ ਅਮਰੀਕੀ ਟੈਰਿਫਸ ਵਾਸਤੇ ਤਿਆਰ ਭਾਰਤ, ਵਿਆਪਕ ਵਪਾਰ ਸਮਝੌਤੇ ਤੇ ਬਣੀਆਂ ਨਜ਼ਰਾਂ। ਉਡਾਨ ਤੋਂ ਬਾਅਦ ਬੋਇੰਗ 787 ਦਾ ਇੰਜਨ ਹੋਇਆ ਫੇਲ, ਮੇਡੇ ਕਾਲ ਨਾਲ ਮਚੀ ਹਫੜਾ ਦਫੜੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।